ਥੱਲੇ ਆ। ਪਾਲਕ ਵੀ ਪੈਣੀ ਆ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡਾ ਆਪਣੇ ਚੈਨਲ Sidhu Family ਵਿੱਚ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ ਜੀ, ਕਿਰਪਾ ਪਰਮਾਤਮਾ ਦੀ। ਪਰਮਾਤਮਾ ਆਪਣੀ ਕਿਰਪਾ ਸਭ ਤੇ ਬਣਾਈ ਰੱਖੇ। ਜਿੱਦਾਂ ਕਿ ਆਪਾਂ ਹੁਣ ਸਰਦੀਆਂ ਦਾ ਮੌਸਮ ਆ ਜੀ, ਸਾਗ ਸਰਦੀਆਂ ਦੇ ਵਿੱਚ ਸਾਰੇ ਹੀ ਸਾਗ ਖਾਣ ਦੇ ਸ਼ੌਕੀਨ ਆ। ਤੇ ਅੱਜ ਵੀ ਆਪਣਾ ਖੇਤ ਜਿਹੜਾ ਹੈਗਾ ਘਰ ਦੇ ਨਾਲ ਹੀ ਆ ਬਿਲਕੁਲ, ਤੇ ਆਪਾਂ ਅੱਜ ਸਾਗ ਤੋੜਨ ਆਏ ਹੋਏ ਸੀਗੇ ਮੈਂ ਤੇ
ਸਾਗ ਤੇ ਮੱਕੀ ਦੀ ਰੋਟੀ ਤੇ ਨਾਲ ਲੱਸੀ। ਵਾਹ ਜੀ ਵਾਹ।
ਅਸੀਂ ਗੁਰਸ਼ਰਨ ਵੀ ਬਹੁਤ ਪਸੰਦ ਕਰਦੇ ਆ। ਤਕਰੀਬਨ ਗੁਰਸ਼ਰਨ ਨਹੀਂ, ਮਤਲਬ ਪੰਜਾਬ ਦੇ ਵਿੱਚ ਸਾਰੇ ਹੀ, ਈਵਨ ਇੰਡੀਆ ਦੇ ਵਿੱਚ ਵੀ, ਇੰਡੀਆ ਤੋਂ ਬਾਹਰ ਵੀ ਲੋਕ ਪਸੰਦ ਕਰਦੇ ਆ ਸਾਗ ਦੇ ਨਾਲ ਮੱਕੀ ਦੀ ਰੋਟੀ ਤੇ ਨਾਲ ਲੱਸੀ।
ਸਾਗ, ਮੱਕੀ ਦੀ ਰੋਟੀ ਨਾਲ ਲੱਸੀ।
<laughs> ਸਰਦੀ ਆ ਫੇਰ ਵੀ ਲੱਸੀ ਹਾਂ ਪੀਣੀ ਪੀਣੀ ਆ ਨਾ, ਇਦਾਂ ਹੈਗਾ। ਤੇ ਅੱਜ ਇਹ ਆਪਣਾ ਜਿਹੜਾ ਘਰ ਹੈਗਾ ਬਿਲਕੁਲ ਖੇਤ ਆਪਣੇ ਖੇਤ ਦੇ ਵਿੱਚ ਹੀ ਆ।
ਅੱਜ ਮੈਂ ਤੋੜਿਆ।
ਸੋ ਆਪਣਾ ਘਰ ਹੈਗਾ ਤੇ ਆਪਣਾ ਖੇਤ ਹੈਗਾ, ਆਪਣੀ ਲੱਗੀ ਹੈਗੀ ਆ ਕਣਕ। ਤੇ ਆਪਾਂ ਆਏ ਹੈਗੇ ਸੀ ਖੇਤ ਸਾਗ ਤੋੜਨ ਹੁਣ। ਗੁਰਸ਼ਰਨ,
ਹਾਂ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਆਹ ਟੋਕਰੀ ਚੱਕੀ ਆ ਤੇ ਬਹੁਤ ਇੰਨਾ ਕੁ ਉਹ
ਗੁਰਸ਼ਰਨ ਤੁਹਾਡੇ ਹਸਬੈਂਡ ਜਿਹੜਾ ਹਮਸਫਰ ਆ ਜੀ ਤੁਹਾਡਾ, ਤੇ ਉਹ ਤੁਹਾਡੀ ਜ਼ਿੰਦਗੀ ਜਿਹੜੀ ਲਾਈਫ ਆ ਤੁਹਾਡੀ, ਉਹ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਮਿਲ ਕੇ ਤੁਹਾਡੀ ਹੈਲਪ ਕਰਦਾ ਕੰਮਾਂ ਦੇ ਵਿੱਚ।
ਹੈ।
ਤੇ ਗੁਰਸ਼ਰਨ ਇੱਦਾਂ ਦੇ ਨੇ ਕਿ ਮੇਰੀ ਹੈਲਪ ਕਰਦੇ ਨੇ ਘਰ ਦੇ ਕੰਮਾਂ ਵਿੱਚ। ਆਮ ਵੈਰੀ ਲੱਕੀ। ਆ ਦੇਖੋ ਇੰਨਾ ਸਾਗ ਤੋੜ ਵੀ ਲਿਆ।
ਹੋਰ ਤੇ ਬਹੁਤ ਆ।
ਨਹੀਂ ਨਹੀਂ ਇੰਨਾ ਨਹੀਂ, ਹੋਰ ਤੋੜੀਏ।
ਆਹ ਫੜ ਫਿਰ।
ਚਲੋ
ਏਦਾਂ ਤਾਂ
ਗਿੱਲਾ ਵਾ ਇਹ, ਸੁੱਕਿਆ ਨਹੀਂ, ਪਾਣੀ ਹਜੇ ਲਾਇਆ ਸੀ ਉੱਤੇ। ਧੁੱਪ ਘੱਟ ਪੈਂਦੀ ਹੈ ਨਾ। ਆਹ ਲੱਗੇ ਆ ਜੀ ਆਪਣੇ, ਇਹਨਾਂ ਨੂੰ ਤਾੜੀ ਦੇ ਦਰਖਤ ਕਹਿੰਦੇ ਨੇ। ਇਹ ਵੀ ਆਪਣੇ ਲੱਗੇ ਹੋਏ ਆ ਮੋਟਰ ਤੇ। ਬਿਹਾਰ ਤੋਂ ਜਿਹੜੇ ਆਪਣੇ ਭਾਈ ਲੋਕ ਆਉਂਦੇ ਆ ਜੀ, ਉਹਨਾਂ ਨੇ ਲਾਏ ਹੋਏ ਆ। ਇਹ ਤਿੰਨ ਬੂਟੇ ਨੇ, ਪੌਦੇ ਨੇ, ਦਰਖਤ ਨੇ ਜਿਹੜੇ ਕਿ ਲੱਗੇ ਹੋਏ ਨੇ। ਤੇ ਇਹ ਡੈਡੀ ਦੇ ਸਮੇਂ ਤੋਂ ਪਹਿਲਾਂ ਦੇ ਲਾਏ ਹੋਏ ਨੇ, ਬਹੁਤ ਪਸੰਦ ਸੀ ਡੈਡੀ ਨੂੰ ਮੇਰੇ ਨੂੰ। ਸਮੇਂ ਦੇ ਨਾਲ ਚੀਜ਼ਾਂ ਤਾਂ ਰਹਿ ਜਾਂਦੀਆਂ ਪਰ ਇਨਸਾਨ ਨਹੀਂ ਰਹਿੰਦੇ। ਆਹ ਸਾਗ ਤੋੜਿਆ ਜਾ ਰਿਹਾ ਹੁਣ,
ਆਹ ਤਾਂ ਯਾਰ ਬਹੁਤ ਹੋਇਆ ਨਾ।
ਹਜੇ ਵਿੱਚ ਪਾਲਕ ਵੀ ਪੈਣੀ ਆ ਫਿਰ, ਤੇ ਪਾਲਕ, ਧਨੀਆ, ਮੇਥੇ।
ਹੈ ਤਾਂ ਹੈ ਨੀ ਗਾ, ਇਹ ਕੱਢਣ ਕੁੱਢਣ ਵਾਲਾ ਸਹੀ ਆ, ਵਧੀਆ ਪੱਤੇ ਉਹ ਵਧੀਆ ਤੋੜਦੇ ਆ ਤੇ ਉਹ ਫਿਰ ਇਹ ਤੇ ਬਹੁਤ ਆ ਮਹਿੰਗਾ ਇੰਨਾ।
ਵਧੀਆ ਬਹੁਤ ਆ ਫਿਰ, ਬਹੁਤ ਆ।
ਇੱਕ ਫਿਰ ਦੇ ਹਾਂ ਯਾਰ, ਸਵਾਦ ਵੀ ਨਹੀਂ ਲੱਗਦਾ ਖਾਣ ਨੂੰ।
ਨਹੀਂ ਨਹੀਂ, ਬੇਆ ਆਪਾਂ ਅੱਗੇ ਵੀ ਨਹੀਂ ਖਾਂਦੇਗੇ, ਜਦੋਂ ਆਪਣੇ ਘਰ ਦਾ ਖੇਤ ਦਾ ਸਾਗ ਆ, ਕਿੰਨਾ ਤਾਂ ਸਾਗ ਆ। ਸਰੋਂ ਕਿੰਨੀ ਲੱਗੀ ਹੋਈ
ਅਰੇ ਫਿਰ ਬਹੁਤ ਆ, ਮੈਂ ਕਹਿੰਦਾ ਇੰਨਾ ਦੇਖ ਲੈ, ਟੋਕਰੀ ਚ ਭਰ ਗਿਆ।
ਆ, ਸਰੋਂ ਹੀ ਸਰੋਂ ਆ ਸਾਰੀ। ਇਹ ਬਹੁਤ ਆ। ਜੋ ਹੁਣ ਪਾਲਕ ਤੋੜ ਲਈਏ ਉਧਰ।
ਆਹ ਸਰੋਂ ਬਹੁਤ ਵਧੀਆ, ਪੱਤੇ ਚੌੜੇ ਆ, ਬਣਦਾ ਹੀ ਬਹੁਤ ਵਧੀਆ।
ਹਾਂਜੀ, ਇਹ ਵਧੀਆ ਬਣਦਾ ਨਾ। ਇਹ ਡਿਫਰੈਂਟ ਆ, ਉਹ ਚੀਜ਼ ਹੋਰ ਆ ਹਨਾ।
ਉਹ ਇਹ
ਨਹੀਂ, ਪਰ ਸਾਰੀ ਉਦਾਂ ਦੀ ਉਹ ਵੀ, ਉਹ ਚੀਜ਼ ਵੀ ਦੇਖੋ, ਉਹ ਵੀ ਉਦਾਂ ਆ।
ਨਹੀਂ ਨਹੀਂ, ਆਹ ਵੇ ਖੜੀ, ਆਹ ਵੇਖ ਲਾ, ਆਹ ਕਹੇ ਜੀ ਉਹ ਪੱਤੇ ਆ।
ਇਹ ਚੀਜ਼ ਹੋਰ ਆ। ਇਹ ਜਿਹੜੀ ਚੀਜ਼ ਆ ਪਹਿਲੇ ਸਮੇਂ ਤੋਂ ਆ ਰਹੀ ਆ ਨਾ ਆਹ। ਹੁਣ ਆਪਾਂ ਤੋੜੀਏ ਜੀ ਪਾਲਕ। ਤੇ ਗੁਸ਼ਾਨੇ ਤੇ ਪਾਣੀ ਲੱਗਿਆ, ਉੱਥੇ ਤੇ ਨੀ ਪਾਣੀ ਹੋ?
ਨਹੀਂ ਖਾ ਨਹੀਂ, ਸੁੱਕਿਆ ਹੋਇਆ ਤਾਂ ਇੰਨਾ ਕੁ ਥਾਂ ਜੀ ਮਾੜਾ ਜਿਹਾ।
ਅੱਛਾ।
ਹੱਥ ਤੇ ਆ ਤਾਂ ਗਿੱਲਾ ਚੱਲੀ ਗਿਆ ਨਹੀਂ ਕਿਹੜਾ
ਆਏ ਹਾਏ, ਰੁਕ ਜਾ ਫਿਰ, ਮੈਂ ਦੱਫਲੇ ਮੈਂ ਭਾਵੇਂ ਡਿੱਗ ਪਾਂ।
ਪਤਾ ਵੀ ਲੱਗਣਾ ਜਾ ਕੇ।
ਅੱਛਾ ਚਲੋ, ਟੋਕਰੀ ਆਪਣੀ ਹੋ ਗਈ। ਇਹ ਆਪਣਾ ਹੋ ਗਿਆ ਪਾਲਕ ਵੀ।
ਪਾਲਕ ਬਹੁਤ ਆਈ ਨਹੀਂ,
ਪਾਲਕ ਬਹੁਤ ਆਨੀ ਆ। ਬਾਕੀ ਦੇ ਲਸਣ ਚੋਂ ਵੀ ਕੱਢ ਦੋ ਤੁਸੀਂ ਕਾ।
ਗਿੱਲਾ ਸੁੱਕ ਲਾ ਦੇ ਹੁਣ ਸੁੱਕਣ ਲੱਗਾ।
ਆਹ ਦੇਖੋ, ਆਹ ਮਿੱਥੇ ਆ,
ਮੇਥੇ ਆ ਉਹਦੇ ਤੱਕ ਲੱਗੇ ਯਾਰ, ਆ ਵੀ ਉਹੀ ਚੀਜ਼ ਆ,
ਇਹ ਮੇਥੇ ਆ, ਉੱਥੇ ਮੇਥੇ ਹੈਗੇ ਆ। ਚਲੋ ਕੋਈ ਨਾ, ਮੇਥੇ ਵਾਲੀ ਰੋਟੀ ਵੀ ਬਣਾ ਲਿਆ ਕਰਾਂਗੇ।
ਉਹ ਵੀ ਆ ਵੀ ਉਹੀ ਆ।
ਮੇਥੇ ਹੋ ਗਏ ਤਾਂ। ਇਹਨਾਂ ਨੂੰ ਪਾਣੀ ਕਿਵੇਂ ਲੱਗੂ ਫਿਰ? ਇੱਥੇ ਕਿਵੇਂ ਪੋਸੀਬਲ ਆ ਪਾਣੀ ਲੱਗੂ ਫਿਰ ਇਹਨਾਂ ਨੂੰ, ਮੇਥਿਆਂ ਨੂੰ?
ਕਿੰਨਾਂ ਨੂੰ ਕਿੰਨਾਂ ਨੂੰ? ਆਖਰ ਆਲੂ ਨੂੰ ਪਾਣੀ ਲਾਉਂਦੇ ਆ ਉੱਥੋਂ ਲਸਣਾਂ ਨੂੰ, ਸਲਾਬ ਚੜ੍ਹਤੇ ਨਹੀਂ ਖਾਲ ਦੀ ਇੰਨੀ ਉੱਤੋਂ ਦੋਨੇ ਪਾਸੇ।
ਲਸ ਉਹ ਖਾਲ ਚ ਵੈਸੇ ਪਾਣੀ ਲਾ ਦਿਆ ਕਰੋ, ਇਹਨਾਂ ਨੂੰ ਪਾਣੀ ਥੋੜਾ ਜ਼ਿਆਦਾ ਚਾਹੀਦਾ ਨਹੀਂ?
ਪਾਣੀ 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 ਪਾਣੀ
ਉੱਪਰ ਸੁੱਕੀ ਹੈ ਨਾ ਵੱਟ। ਆ ਸਰੋਂ ਹੀ ਲੱਗਦੀ ਸਾਰੀ ਯਾਰ।
ਸੋ ਸੱਟ ਗਿਆ ਹੋਊਗਾ, ਸੱਟ ਗਿਆ ਹੋਣਾ।
ਹੈ
ਉਹ ਮੇਥੇ ਆ ਉਹ ਉੱਥੇ, ਮੇਥੇ ਆ ਉਹ ਪਰੇ ਬੀਜੇ ਸੀ।
ਇਹ ਨਹੀਂ ਹੋਇਆ ਆਪਣਾ। ਅੱਛਾ ਅੱਛਾ, ਉਹ ਪਰੇ ਵਾਲਾ ਪਾਲਕ ਹੋ ਗਿਆ,
ਉਹ ਪਾਲਕ, ਉਹ ਮੇਥੇ ਸੀਗੇ। ਇੱਧਰ ਵੀ ਮੇਥੇ ਮੇਥੀ, ਇੱਧਰ ਵੀ ਸਾਰਾ ਕੁਛ ਸੀਗਾ। ਇੱਥੇ ਇਹ 'ਚ ਮੇਥੇ ਮੇਥੀ ਸੀਗੇ।
ਇਹ ਕੱਟ ਹੋਇਆ।
ਹੋ ਜਾਣਾ, ਨਿਕਲ ਜਾਣਾ।
ਚਲ ਕੋਈ ਨਾ,
ਉਹਨੂੰ ਵੀ ਕਲੀ ਕਰਨੀ
ਆ ਇਹਨੂੰ ਵੀ ਕਰਨਾ ਆਪਾਂ ਹੁਣ, ਇਹਦਾ ਵੀ ਰਹਿੰਦਾ ਵਾ ਇੰਨਾ ਕੰਮ। ਚਲੋ ਵੈਸੇ ਤਾਂ ਹੁਣ
ਬਾਤ ਲਾ ਜਾ ਕੋ ਟਾਕੀ ਮੂਹਰੇ ਬੈਠਾ ਸੀ, ਕਹਿੰਦੇ ਬਾ ਕੁੱਤਾ ਆਇਆ ਨਾ ਟੋਪੜ ਕੇ ਲੈ ਜਾਣਾ ਸੀ ਕੁੱਤੇ ਨੇ।
ਨਹੀਂ, ਮੈਂ ਲਾ ਕੇ ਗਈ, ਹਵਾ ਨਾਲ ਖੁੱਲ ਗਿਆ ਉਹ।
ਆਵੇ ਭੈਣ, ਇਹ ਫਿਰਦਾ ਹੀ ਰਹਿੰਦਾ ਇਹ।
ਲਾ ਕੇ ਗਈ ਆ, ਹਵਾ ਨਾਲ ਖੁੱਲ ਗਿਆ ਉਹ।
ਇਹ ਭੈਣ ਆਹ ਕੋਠੇ ਤੋਂ ਉਹ ਕੋਠੇ ਤੋਂ ਉਹ ਕੋਠੇ ਤੋਂ ਆਹ।
ਚਲੋ ਫਿਰ ਦੇ ਦੋ ਗੁੜ ਵਗੈਰਾ ਇਹਨਾਂ ਨੂੰ ਹਨਾ, ਤਾਂ ਠੰਡ ਲੱਗੂਗੀ। ਨਹੀਂ ਤਾਂ ਠੰਡ ਲੱਗ ਜੂਗੀ ਇਹਨਾਂ ਨੂੰ, ਪਸ਼ੂਆਂ ਨੂੰ। ਕਿੱਥੇ ਫਿਰਦੇ ਆ ਹੁਣ? ਉਹ ਫਿਰਦੇ ਇੱਧਰ ਫਿਰਦੇ, ਉਹ ਉੱਥੇ ਨੀਚੇ। ਹੁਣ ਆਪਾਂ ਦੇ ਦਈਏ ਜੀ ਪਸ਼ੂਆਂ ਨੂੰ ਗੁੜ।
ਅਰੇ।
ਨਹੀਂ ਨਹੀਂ, ਬੋਰੀ ਤੇ ਰੱਖ ਕੇ ਪਾਉਂਦੇ ਨਾ, ਬੋਰੀ ਤੇ।
ਬਸ ਹਾਂ, ਮਾੜਾ ਮਾੜਾ ਕਰਕੇ ਦੇ ਦੇਣਾ।
ਚਲੋ, ਠੰਡ ਦੇ ਮੌਸਮ 'ਚ ਜੀ ਮੱਝਾਂ ਨੂੰ ਗੁੜ ਦੇਣਾ ਵੀ ਲਾਜ਼ਮੀ ਆ। ਮੱਝਾਂ ਕੀ ਗਾਈਆਂ, ਸਾਰੇ ਪਸ਼ੂਆਂ ਨੂੰ ਗੁੜ ਦੇਣਾ ਲਾਜ਼ਮੀ ਆ, ਅਦਰਵਾਈਜ਼ ਇਹਨਾਂ ਨੂੰ ਠੰਡ ਲੱਗ ਜੂਗੀ ਫਿਰ, ਕਿਉਂਕਿ ਆਪਾਂ ਨਵਾਉਂਦੇ ਰਹਿੰਦੇ ਆ। ਗੁੜ ਦਿੱਤਾ ਜਾ ਰਿਹਾ। ਇਹਦੇ ਪੈਰ ਤੇ ਫਿਰ ਤੇਲ ਪਾਤਾ, ਇਹਦਾ ਪੈਰ ਵੀ ਖਰਾਬ ਹੋ ਗਿਆ ਨਾ।
ਪਾਤਾ ਸੀਗਾ। ਭੈਣ ਦੀ ਥੱਲੇ ਕਿਉਂ ਛੱਡਦੀ ਭੈਣ ਸਾਲੀ ਮੇਰੀ ਖਿਲਾਰੀ ਜਾਂਦੀ ਹੈ ਨਾ।
ਇਦਾਂ ਨਹੀਂ ਨਾ, ਫਿਰ ਕੜਾਹੀ 'ਚ ਪਾ ਕੇ ਦੇਣਾ ਸੀ।
ਉਹਨੇ ਖਾ ਲੈਣਾ ਜੀ।
ਨਿੱਕੀ ਕੜਾਹੀ ਲਿਆਵਾਂ?
ਬਸ ਆਈ ਖਾ ਜਾਣਾ।
ਫਿਰ ਖਵਾ ਦੋ। ਆ ਜਿਹੜੀ ਆ ਨਾ, ਇਹ ਬੜੀ ਖਰਾਬ ਆ।
ਹੈਂ?
ਉਹ ਬੜੀ ਖਰਾਬ ਆ।
ਝੋਟੀ।
ਝੋਟੀ। ਚਲੋ, ਖਾ ਖੂ ਕੇ ਹੁਣ ਖੜੀ ਹੋ ਗਈ।
ਹੈਂ, ਕੀ ਆਖਿਆ?
ਸਪਰੇ ਕਰਦੇ
ਕੀ ਤੇ
ਜਮੀ ਤੇ।
ਚਾਹ ਪੀ ਕੇ
ਪਾਣੀ ਲਾਤਾ ਉਹ ਹੁਣ।
ਨਹੀਂ, ਪਾਣੀ ਮੰਗਦੀ ਸੀ, ਸੁੱਕੀ ਪਈ ਜਾਂਦੀ ਸੀ ਉਹ।
ਨਹੀਂ, ਸਾਰਾ ਚਾਰ ਕੇ ਨਾ ਫੇਰ ਲਾਉਂਦੇ, ਫੇਰ ਆਪੇ ਜਦ ਮਰਜ਼ੀ ਬਸ ਆ ਜਾਵੇ।
ਉਹਨੇ ਫਿਰ ਉਹ ਬਾਹਲਾ ਹੋ ਜਾਣਾ ਸੀ, ਹੋਰ ਹੀ ਖਰਾਬ ਜਿਹੀ ਹੋ ਜਾਣਾ ਸੀ ਪੱਠੇ ਨੇ।
ਫਿਰ ਹੁਣ ਪੱਠਿਆਂ ਨੂੰ ਕਿੰਨੇ ਕੁ ਦਿਨ ਖਲ ਪਾਈ ਜਾਵਾਂਗੇ?
ਬਸ ਇੱਕ ਦੋ ਦਿਨ ਸੁੱਕ ਜਾਣੇ, ਐਤਵਾਰ ਨੂੰ ਵੱਢ ਲਾਂਗੇ ਉਹਨਾਂ ਨੂੰ।
ਇਹਨੂੰ ਕਰਦੇ ਸਪਰੇ।
ਇਹਨੂੰ ਆ ਚਾਹ ਪੀ ਕੇ ਕਰਦਾ।
ਫਿਰ ਉਹ ਮੁੱਕੇ ਦਾ ਇਹਨੂੰ ਹੱਥ ਲਾ ਲਾਂਗੇ ਹਨਾ, ਅੱਠਾਂ 10 ਦਿਨਾਂ ਦਾ ਉਹ ਹੈਗਾ।
ਓਕੇ ਸਿਬੋ, ਓਕੇ ਸਿਬੋ, ਇਹ ਸਾਡੀ ਸਿਬੋ ਰਿਸੀਵ ਕਰ।
ਉਹ ਸਾਡੀ ਗੋਲੇ, ਉਹ ਸਾਡੀ ਗੋਲੇ
ਇਸ ਹੈ ਆ, ਇਹ ਸਾਡੀ ਸਿਬੋ ਆ, ਸਾਡੀ ਗੋਲੇ ਗੋਲੇ ਨਾਮ ਕਹਿ ਵੈਸੇ ਬਸ ਗੋ ਹੈ ਨਹੀਂ ਗੋਲੇ, ਉਹ ਗੋਲ ਗੋਲ ਨਾਮ ਆਪਾਂ ਕੱਲਾ ਗੋਲੇ। ਹਾਂ
ਹੈ। ਨਾ ਹੀ ਹੁੰਦਾ, ਕਹਿੰਦਾ ਹੋਰ ਕੀ ਹੁੰਦਾ?
ਹੈ
ਕਹਿੰਦਾ ਨਾ ਹੀ ਹੁੰਦਾ, ਹੋਰ ਕੀ ਹੁੰਦਾ?
ਨਹੀਂ, ਬੰਦਾ ਆਪ ਹੀ ਉਹ ਹੁੰਦਾ ਨਾ ਗੋਲ ਮਟੋਲ ਜਿਹਾ, ਉਹ ਫੇਰ ਕਹਿੰਦੇ ਵੀ ਹਾਂ ਗੋਲੇ ਗੋਲ ਜਿਹਾ।
ਅੱਛਾ, ਉਹ ਕੌਣ ਮਟੋਲ ਨਹੀਂ ਹੈ।
ਉਹ ਨਹੀਂ ਹੈ ਕਿ ਕਿਹੜਾ ਨਾ ਹੀ ਆ ਗੋਲੇ।
ਜਦੋਂ ਤਾਂ ਮੈਂ ਧੋ ਦੇ।
ਸਹੀ ਆ, ਦੱਸਿਓ। ਉਹ ਚ ਬਣਾ ਬਣਾ ਖੜਦੀ ਆ, ਦੇਖ ਲੈ ਭਾਈ।
ਅੱਜ ਹੋ ਜੂ ਕਿ ਨਹੀਂ ਹੋ ਜੂ?
ਹੈ ਕੀ ਹੋ ਜੂ? ਅੱਜ ਦੇਖਦੇ ਆ, ਇੱਕ ਕਿਆਰਾ ਰਹਿ ਜੂ ਮੁੰਡਾ ਨਿੱਕਾ ਜਿਹਾ।
ਲੈ ਕੇ ਤੇ ਧੋ ਦੇ।
ਇੱਕ ਮਿੰਟ, ਮੈਨੂੰ ਆਹੋ ਚਾਹ ਬਣਦੀ ਆ ਸਿਰੇ ਕਰ ਲਾਂ।
ਅੰਦਰ ਚਾय ਚਾय ਗੁੜ ਵਾਲੀ ਚਾय किधर है? ये हमारी चाय गुड़ वाली चाय पी के हमने करनी है पट्ठे पे स्प्रे नो नो की, नो नो एंड नो नो।
ਹੈ ਏ ਪੁਸ਼ਪਾ ਝੁਕੇਗਾ ਨਹੀਂ ਸਾਲਾ।
ਉਹ
ਇਹ ਹੈ ਦਾ।
ਤੌਲਗਾ ਵੀ ਗਿਆ, ਤੌਲਗਾ।
ਏ ਪੁਸ਼ਪਾ,
ਹਾਂ, ਤੌਲਗਾ ਵੀ ਗਿਆ।
ਏ ਪੁਸ਼ਪਾ ਝੁਕੇਗਾ ਨਹੀਂ ਸਾਲਾ। ਕਿਹੜਾ ਤੌਲੀਆ?
ਉਧਰ ਉਹ ਕੱਟਾ ਪਿਆ ਵਾ, ਮੈਂ ਲੈ ਕੇ ਆਵਾਂ, ਇੱਕ ਮਿੰਟ ਖੜ ਕੇ।
ਉਹ ਸਾਡੀ ਉਹ ਮੰਦਰ
ਆਏ ਸਾਡੀ ਸਿੱਬੋ ਇੱਧਰ, ਸਾਡੀ ਗੋਲੋ। ਚਲੋ ਹੁਣ ਚਾਹ ਪੀਂਦੇ ਆ, ਚਾਹ ਪੀ ਕੇ ਸਪਰੇਅ ਕਰੀਏ।
ਵਿੱਚ ਦੀ
ਸਾਗ
ਕਰ ਲੈ ਜਾ।
ਹੱਥ ਨਾਲ ਕਟਿੰਗ ਹੋਈ ਸਾਗ, ਹੋਈ ਸਾਗ, ਆਸੇ ਕਟਿੰਗ ਹੋਈ ਸਾਗ।
ਚੱਲ ਵੇ ਚੱਲ, ਚੱਲ ਬਸ ਕਰ, ਚਮਲੇਟਾ ਚੜਿਆ ਵਾ।
ਨਾ ਤੈਨੂੰ ਨਹੀਂ ਚੜੇ ਨਸੀਬ ਕੁਰੇ, ਆ ਨਸੀਬ ਕੁਰੇ,
ਪਿਓ ਹੁੰਦਾ ਜਿੱਥੇ ਮਰਨਾ ਟੋਕਰੀ ਵੇਲੀ ਕਰਕੇ ਆ ਜਾ ਕੇ ਸਾਗ ਪਾਉਣਾ ਸਾਰਾ ਇੱਥੇ ਆਉਣਾ।
ਏ ਨਸੀਬ ਕੁਰੇ, ਤੁਝੇ ਨਹੀਂ ਚੜਾ
ਦਬਾ ਜਾ, ਦਬਾ ਜਾ।
ਕਰਿਆ ਹੁੰਦੇ ਆ। ਬੱਕਰੀ ਨੂੰ ਪਾਇਆ ਹੁੰਦਾ।
ਬੱਕਰੀ ਦਾ ਮਾੜਾ ਨਾ ਬੋਲ।
ਬੱਕਰੀ ਨੂੰ ਕੀ ਮਾੜਾ ਸਮ, ਹਰੀ ਹਰੀ ਸਬਜ਼ੀ ਖਾਏਗੀ ਬੱਕਰੀ, ਅੱਸੇ ਅੱਸੇ ਬੱਚੇ ਦੇਗੀ ਬੱਕਰੀ। ਐ ਸਾਡੀ ਰਾਣੀ। ਹਾਂ ਭਾਈ, ਤੈਨੂੰ ਕੀ ਚਾਹੀਦਾ? ਤੇ ਗੁੜ ਤੱਕ ਖਵਾਤਾ, ਹੁਣ ਪੱਠੇ ਰੋਕ ਕੇ ਪਾਏਂਗੇ ਤੁਝੇ। ਓਏ ਬੱਕਰੋ ਵਾਲੇ, ਆ ਖਾਲਾ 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 ਖਾਲਾ, ਚੱਕ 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 ਦੇ ਫੱਟੇ। ਦੇਖ ਮੈਂ ਨੀ ਮੂੰਹ ਚਲਾ ਰਹੀ। ਹਾਂ ਭਾਈ, ਤੈਨੂੰ ਕੀ ਚਾਹੀਦਾ? ਹੁਣ ਗੁੜ ਖਵਾਤਾ, ਹੁਣ ਇੰਨਾ ਵੀ ਨਹੀਂ ਖਵਾਉਣਾਗਾ। ਪੁੱਤ ਇਹ ਨਹੀਂ ਸੁਣਦੀ, ਆ ਸੁਣਦੀ ਆ ਪਿੰਕੋ। देखो हाथ से कटिंग होया साग, हाथ से कटिंग हो रहा साग, साग पूरा साग साग। ऐसे सीबो कटिंग करी हाथ से, सीबो फिर हाथ से बाड़ी पंप में आ जाती है ना, फिर हाथ में दांत मरा लेती है।
ਹੁਣ ਮੈਂ ਗੱਲ ਸੁਣੋ, ਚਾਹ ਪੀਣੀ ਹੈ ਪਹਿਲਾਂ ਕਿਉਂ ਸਟਾਰਟ ਕਰ ਲਿਆ ਹੈ ਨਾ?
ਆਹੋ, ਚਾਹ ਲਿਆ।
ਹੈ ਮੰਮੀ?
ਚੱਕ ਲਿਆ।
ਲਿਆ ਫਿਰ ਮੈਨੂੰ ਲਿਆ ਚਾਹ, ਫਿਰ ਮੈਂ ਸਪਰੇਅ ਮਾਰਨ ਜਾਣਾ।
ਚਾਹ ਪੀਂਦੀ ਆ ਇਹ, ਬੰਦ ਕਰ ਦਿਆਂਗੇ, ਦਾਤੀ ਮੂੰਹ ਕਰ ਦਾਂਗੇ।
ਚੰਗਾ, ਮੈਂ ਸਪਰੇਅ ਮਾਰਨ ਜਾਣਾ। ਚਾਹ ਔਰ ਰੋਟੀ।
ਫੜਾ ਦੇ ਫਟਾਫਟ।
ਚਲੋ ਖਾਓ, ਆਜੋ ਉੱਥੇ ਬੈਠੋ। ਚਾਹ ਪਾਣੀ ਪੀ ਕੇ ਜੀ ਹੁਣ ਗੁਰਸ਼ਰਨ ਕਰਨ ਲੱਗ ਗਿਆ ਜੀ ਸਪਰੇ।
ਤੇ ਆਪਣੇ ਸਪਰੇਅ ਹੋ ਕੇ ਵਧੀਆ ਹੋ ਜਾਣਗੇ ਪੱਠੇ, ਵਧੀਆ ਹੋ ਗਏ ਤਾਂ ਸੌਖਾ ਹੋ ਜੂ ਥੋੜਾ ਜਿਹਾ, ਕਿਉਂਕਿ ਤੂੜੀ ਬਹੁਤ ਮਹਿੰਗੀ ਆ ਹੁਣ। ਤੂੜੀ ਹੁਣ ਬਹੁਤ ਮਹਿੰਗੀ ਆ ਜੀ। ਤੇ ਹੁਣ ਹੋ ਗਿਆ ਜੀ ਸਮਾਂ ਬੱਚਿਆਂ ਦਾ, ਬੱਚੇ ਆ ਗਏ ਹੋਣੇ ਆ ਸਕੂਲ ਤੋਂ। ਹੁਣ ਹੋ ਗਏ ਆ ਵੱਡੇ ਥੋੜੇ ਜਿਹੇ। ਤੇ ਸ਼ਾਬਾਸ਼, ਕਿੱਦਾਂ ਰਿਹਾ ਸਕੂਲ ਬੇਟਾ? ਅੱਛਾ ਹਾਂ ਸੱਚ, ਪੇਪਰ ਕਿੱਦਾਂ ਹੋਇਆ?
ਬਹੁਤ ਵਧੀਆ।
ਇੱਧਰ ਏਦਾਂ ਨਹੀਂ ਆਉਣਾ, ਏਦਾਂ ਨਹੀਂ ਆਉਣਾ, ਕੱਪੜੇ ਪਾ ਕੇ ਆਉਣੇ ਆ। ਆ ਦੇਖ ਲੈ, ਤੇ ਛੋਟਾ ਵਾ ਤੇਥੋਂ। ਇੱਧਰ ਆ ਵਿਕਰਮ, ਕੱਪੜੇ ਪਾ ਲਾ। ਕੱਲ ਕੁੱਟ ਪਈ ਆ। ਚੱਲ ਫਿਰ ਹੁਣ, ਚੱਲ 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 ਚੱਲ। ਨਾ ਪੁੱਤ, ਉੱਪਰ ਨਹੀਂ ਜਾਣਾ, ਫਿਰ ਸੱਟ ਲੱਗ ਜੂਗੀ। ਡੈਡੀ ਇੱਧਰ ਹੀ ਆ, ਕੁੱਟਣਗੇ ਤੈਨੂੰ ਫਿਰ। ਥੱਲੇ ਆ। ਆ ਸਿਆਣਾ ਮੋਤਾ। ਪੇਪਰ ਕਿਵੇਂ ਹੋਇਆ ਪੁੱਤ? ਓ ਮਨੂ, ਤੇ ਪੇਪਰ ਕਿਵੇਂ ਹੋਇਆ ਸੱਚ? ਚੱਲ ਹੁਣ ਆਪਾਂ, ਮੇਰੀ ਗੱਲ ਸੁਣ, ਤੇ ਆਪਾਂ ਹੁਣ ਖਾਣਾ ਪੀਣਾ ਕੀ ਆ ਕੁਛ? ਨੀਚੇ ਆ ਤੂੰ ਵੀ ਇੱਧਰ।
ਔਰ ਮੈਗੀ ਮੂਗੀ ਖਾਊਂਗਾ ਮੈਂ।
ਮੈਗੀ? ਚਲੋ ਮੈਗੀ ਬਣਾ ਦਾਂ ਫਿਰ ਮੈਂ, ਹੈਨਾ? ਆ ਜਾ ਵਿਕਰਮ ਇੱਧਰ ਨੀਚੇ। ਥੱਲੇ ਆ ਜਾ ਥੱਲੇ। ਤਰਕੀ ਵੀ ਇੱਥੇ ਚੜ ਜਾਂਦਾ ਹੈ ਉੱਪਰ। ਵਿਕਰਮ, ਨੀਚੇ ਆ ਜਾ, ਆ ਜਾ। ਆ ਲੋ ਕਿਸ਼ਨ, ਆ ਲੱਸੀ ਤੁਹਾਡੀ ਫੇਵਰੇਟ, ਨਾਲ ਦਹੀਂ, ਨਾਲ ਸਰਸੋਂ ਦਾ ਸਾਗ ਤੇ ਆ ਹੈਗਾ ਗੁੜ, ਖਾਂਦੇ ਨੇ ਤੁਸੀਂ, ਤੇ ਮੱਕੀ ਦੀ ਰੋਟੀ।
ਰੋਟੀ।
ਓਕੇ।
ਓਕੇ।
ਖਾ ਲਓ। ਹਾਂਜੀ, ਹੁਣ ਹੈਗਾ ਸ਼ਾਮ ਦਾ ਟਾਈਮ, ਤਕਰੀਬਨ 6:45 ਹੋ ਗਿਆ, ਜਿਹਨੂੰ ਆਪਾਂ ਕਹਿ ਦਿੰਦੇ ਆ 6:45 ਹੋ ਗਏ ਹੈਗੇ ਸ਼ਾਮ ਦੇ। ਤਾਂ ਹੁਣ ਇਸ ਟਾਈਮ ਆਪਣਾ ਹੋ ਗਿਆ ਜੀ ਰੋਟੀ ਦਾ ਟਾਈਮ ਖਾਣ ਦਾ। ਤੇ ਉਮੀਦ ਹੈ ਜੀ ਤੁਹਾਨੂੰ ਸਾਡੀ ਵੀਡੀਓ ਪਸੰਦ ਆਊਗੀ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਪਲੀਜ਼ ਐਂਡ ਤੱਕ ਸਾਰੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।